ਸਚਿਕਾਲ ਦੋਸਤੋ ਪਬਲਿਕ ਸਮਾਣਨ ਉਸਤੇ ਤੜਾ ਸਾਰਿਆਂ ਦਾ ਸਵਾਗਤ ਹੈ ਸਮਾਣਨ ਦੇ BSNL ਦੇ ਟਾਵਰ ਦੇ ਉੱਤੇ ਸਰਪ ਧਰਮਾਂ ਨੂੰ ਲੈ ਕੇ ਜਿਹੜਾ ਕਾਨੂੰਨ ਬਣਾਉਣ ਨੂੰ ਲਗਾਤਾਰ ਜੜੀ ਹੈ ਮੰਗ ਕੀਤੀ ਜਾ ਰਹੀ ਹੈ ਗੁਰਜੀਤ ਸਿੰਘ ਖਾਲਸਾ ਨੂੰ ਲਗਭਗ ਪਿਛਲੇ 8 ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁਕਿਆ ਹੈ ਇਸ ਮੋਰਚੇ ਨੂੰ ਲਗਾ ਕੇ ਲਗਾਤਾਰ ਪਿਛਲੇ ਦਿਨੀ ਜੜੀ ਹੈ ਪੰਜਾਬ ਦੇ ਮੁੱਖ ਮੰਤਰੀ ਨਾਲ ਵੀ ਜਿਹੜੀ ਹੈ ਇਸ ਮੁੱਦੇ ਨੂੰ ਲੈ ਕੇ ਮੀਟਿੰਗ ਹੁੰਦੀ ਹੈ ਪਰ ਉਸ ਮੁੱਦੇ ਤੋਂ ਬਾਅਦ ਵੀ ਜਿਹੜੀ ਹੈ ਕੋਈ ਚਰਚਾ ਨਹੀਂ ਨਿਕਲਦੀ ਨਜ਼ਰ ਆਉਂਦੀ ਗੁਰਜੀਤ ਸਿੰਘ ਖਾਲਸਾ ਜਿਹੜੇ ਨੇ ਅੱਜ ਇੱਕ ਵਾਰ ਫਿਰ ਤੋਂ ਜਿਹੜਾ ਬੇਹੋਸ਼ੀ ਹਾਲਤ ਦੇ ਵਿੱਚ ਜਿਹੜਾ ਉੱਪਰ ਟਾਵਰ ਮੋਰਚੇ ਦੇ ਉੱਤੇ ਪਏ ਹੋਏ ਨੇ ਲਗਾਤਾਰ ਇਹਨਾਂ ਵੱਲੋਂ ਕਾਨੂੰਨ ਬਣਾਉਣ ਦੀਆਂ ਮੰਗਾਂ ਕੀਤੀਆਂ ਜਾ ਰਹੀਆਂ ਕਿਹਾ ਜਾ ਰਿਹਾ ਹੈ ਹਾਲੇ ਤੱਕ ਪੰਜਾਬ ਦੇ ਮੁੱਖ ਮੰਤਰੀ ਸਲਾਹੀ ਕਰ ਰਹੇ ਨੇ ਕਾਨੂੰਨ ਕਦੋਂ ਬਣਾਉਣਗੇ ਇਹ ਤਾਂ ਜਿਹੜਾ ਹੁਣ ਜਾਂਚ ਦਾ ਵਿਸ਼ਾ ਬਣ ਚੁੱਕਿਆ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਹੁਣ ਜਿਹੜੀਆਂ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਉਹਦੇ ਵਿੱਚ ਹਾਲੇ ਤੱਕ ਨਾ ਤਾਂ ਕੋਈ ਗੱਲਬਾਤ ਕੀਤੀ ਜਾ ਰਹੀ ਹੈ ਤਸਵੀਰਾਂ ਜਿਹੜੀਆਂ ਤੁਹਾਨੂੰ ਸਮਾਣਾ ਦੇ ਤਹਿਸੀਲ ਟਾਵਰ ਦੇ ਵਿੱਚੋਂ ਜਿਹੜੀਆਂ ਮੋਰਚੇ ਦੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਫਿਲਹਾਲ ਦੇ ਇਜਾਜ਼ਤ ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ ਪਬਲਿਕ ਸਮਾਣਾ ਨੂੰ 27 ਤਰੀਕ ਨੂੰ ਜਦੋਂ ਸੀ ਕਿ ਅੱਜ ਫਿਰ ਉੱਥੇ ਆ ਗਏ ਬਰਾਬਰ ਕਰ ਲੈ ਯਾਰ ਕੋਈ ਨਹੀਂ ਸਰ ਸਮਝੇ ਕਰੋ ਤੁਸੀਂ ਆਪ 27 ਤਰੀਕ ਨੂੰ ਵੀ ਉਹਨਾਂ ਦੀ ਪਲਸ ਜਿਹੜੀ ਆ 43 ਸੀ ਅੱਜ ਫਿਰ 43 ਤੇ ਹੀ ਆਂਦੀ ਹੈ ਸਰਕਾਰ ਨੇ ਇਹ ਤਾਂ ਇਦਾਂ ਲੱਗਦਾ ਪਿਆ ਕਿ ਉਹ ਮਤਲਬ ਸਰਕਾਰ ਚਾਹੁੰਦੀ ਨਹੀਂ ਕਿ ਉਹ ਜਿੰਦਾ ਜਗਦਾ ਥੱਲੇ ਆ ਜਾਏ ਇਹ ਤੁਸੀਂ ਮੀਟਿੰਗਾਂ ਪਿਛਲੀ ਹੋਈਆਂ ਉਹਦੇ ਵੀ ਤੁਸੀਂ ਕਹਿ ਰਹੇ ਸੀ ਮੀਟਿੰਗਾਂ ਹੋਈਆਂ ਅਸੀਂ ਸੈਟੀਸਫਾਈਡ ਸੀ ਮੀਟਿੰਗ ਤੋਂ 28 ਤਰੀਕ ਨੂੰ ਜਿਹੜੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਹੈ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਡਾਟ ਨੇ ਸੁਪਨਾ ਲਿਆ ਉਹ ਜਿੰਦਾ ਜਾਗਦਾ ਉਹਨੂੰ ਵੇਖੇ ਤੁਸੀਂ ਦਵਾਈਦਾਰੂ ਸ਼ੁਰੂ ਕਰਾਓ ਤੇ ਅਸੀਂ ਆਉਂਦੇ ਸੈਸ਼ਨ ਦੇ ਵਿੱਚ ਇਹਨੂੰ ਤਰਾਂਗੇ ਤੇ ਉਹਨਾਂ ਨੇ ਸਾਨੂੰ ਕੈਬਿਨੇਟ ਮੀਟਿੰਗ ਦੀ ਡੇਟ ਵੀ ਦਿੱਤੀ ਸੀ ਉਹ ਡੇਟ ਫਿਰ ਪਹਿਲਾਂ 10 ਤਰੀਕ ਸੀ ਫਿਰ ਪ੍ਰੀਪੌਨ ਕਰਕੇ 7 ਨੂੰ ਹੋ ਗਈ ਜਦੋਂ 7 ਨੂੰ ਵੀ ਫਿਰ ਉਹਨਾਂ ਨੇ ਕਨਸਿਡਰ ਨਹੀਂ ਕੀਤਾ ਕੋਈ ਕੈਬਿਨੇਟ ਮੀਟਿੰਗ 'ਚ ਮਨਜ਼ੂਰੀ ਨਹੀਂ ਦਿੱਤੀ ਗਈ ਉਸ ਤੋਂ ਬਾਅਦ ਫਿਰ ਜਿਹੜਾ ਹੈ ਭਾਈ ਗੁਰਜੀਤ ਸਿੰਘ ਨੇ ਉਸ ਦਿਨ ਦੀ ਦਵਾਈ ਲੈਣੀ ਬੰਦ ਕਰਤੀ ਸੀ ਉਹਨਾਂ ਨੂੰ ਉਸ ਤੋਂ ਪਹਿਲਾਂ ਹੀ ਬਲਕਿ ਉਸ ਦਿਨ ਤੋਂ ਉਹਨਾਂ ਨੂੰ ਬਲੱਡ ਦੀ ਮੋਸ਼ਨ ਆਉਣੀ ਸ਼ੁਰੂ ਹੋ ਗਈ ਸੀ ਮਤਲਬ ਪਿਓਰ ਜਿੱਦਾਂ ਖੂਨ ਹੀ ਮੋਸ਼ਨ ਦੇ ਰਹੀ ਆ ਰਿਹਾ ਸੀਗਾ। ਕੀ ਕੰਡੀਸ਼ਨ ਕੀ ਹੈ? ਇਸ ਵੇਲੇ ਕੰਡੀਸ਼ਨ ਇਹ ਆ ਕਿ ਉਹ ਸਵੇਰ ਦੇ 8 ਵਜੇ ਜਦੋਂ ਸਾਡਾ ਸਿੰਘ ਉੱਤੇ ਗਿਆ ਚਾਹ ਲੈ ਕੇ ਉਦੋਂ ਦੇ ਬੇਹੋਸ਼ ਨੇ ਪਤਾ ਨਹੀਂ ਰਾਤ ਕਿੰਨੇ ਵਜੇ ਬੇਹੋਸ਼ ਹੋਏ ਨੇ। ਮੈਡੀਕਲ ਟੀਮ ਮੈਡੀਕਲ ਟੀਮ ਗਈ ਉੱਪਰ? ਹਾਂਜੀ। ਮੈਡੀਕਲ ਟੀਮ ਕੋਈ? ਨਹੀਂ ਮੈਡੀਕਲ ਟੀਮ ਕੋਈ ਨਹੀਂ ਗਈ ਜੀ। ਮੈਡੀਕਲ ਟੀਮ ਸਰ ਕੋਈ ਕੋਈ ਸਵਾਲ ਨੀਤੀ ਤਾਂ ਹੁਣ ਮੁੱਖ ਮੰਤਰੀ ਆਹੀ ਤਾਂ ਇਹਨਾਂ ਨੂੰ ਆਖਿਆ ਵੀ ਜ ਤੁਸੀਂ ਤੁਹਾਨੂੰ 4 ਘੰਟੇ ਹੋ ਗਏ ਨੇ। ਮਤਲਬ ਬੰਦਾ ਤੁਸੀਂ ਜਿੱਥੋਂ ਚੁੱਕਿਆ ਸੀ ਫਿਰ ਉੱਥੇ ਬਿਹਾ ਕੇ ਸੌਂਟਦਾ ਤੁਸੀਂ ਦੱਸੋ ਤਾਂ ਸਹੀ ਮੁੱਖ ਮੰਤਰੀ ਸਾਹਿਬ ਨੇ ਜਵਾਬ ਕੀ ਦਿੱਤਾ ਉਹ ਕੋਈ ਹੋਰ ਨਹੀਂ ਤਾਂ ਸਹੀ ਜਵਾਬ ਮੰਗਦਾ ਉਹ ਤਾਂ ਆਲਰੇਡੀ ਮਿਲ ਚੁੱਕੇ ਨੇ ਉਹਨਾਂ ਦੀ ਮੀਟਿੰਗ ਹੋਈ ਹੈ ਹਲਕੇ ਯਾਦਵ ਸਾਹ ਦੇ ਦਫ਼ਤਰ ਦੇ ਵਿੱਚ ਹੋਈ ਹੈ ਹਲਕੇ ਯਾਦੂ ਸਾਹ ਦਾ ਦਫ਼ਤਰ ਕੋਈ ਪ੍ਰਾਈਵੇਟ ਆਫਿਸ ਤਾਂ ਹੈ ਨਹੀਂ ਉਹਨਾਂ ਨੂੰ ਐਜ਼ ਅ ਨੋਡਲ ਅਫੀਸਰ ਮੁੱਖ ਮੰਤਰੀ ਸਾਹਿਬ ਨੇ ਪੁਆਇੰਟ ਕੀਤਾ ਸੀਗਾ ਉੱਥੇ ਸ਼ਾਹੀ ਇਮਾਮ ਸਾਹਿਬ ਦੇ ਰਿਪਰੈਜ਼ੈਂਟੇਟਿਵ ਆਏ ਰਾਦੇਸ਼ਵਰਨੰਦ ਜੀ ਆਏ ਸਨਾਤਨ ਧਰਮ ਦੇ ਕੈਥੋਲਿਕ ਚਰਚ ਤੋਂ ਆਏ ਨੇ ਜਲੰਧਰ ਤੋਂ ਤੇ ਸਿੰਘਾਂ ਦਾ ਤਾਂ ਸਾਰੇ ਹੈ ਹੀ ਹੈ ਨੇ ਉਹ ਤਾਂ ਉਦੋਂ ਦੇ ਡਟੇ ਨੇ ਆ ਪਿਛੇ 9 ਮਹੀਨੇ ਹਾਤੋਂ ਸੋਮ ਹੋਰ ਕਿੰਨੂੰ ਪੁੱਛਣਾ ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਕਿ ਕਿਉਂ ਇਸ ਜੀ ਨੂੰ ਲਟਕਾਇਆ ਜਾ ਰਿਹਾ ਕਿ ਹੁਣ ਗੁਰਜੀਤ ਸਿੰਘ ਦਾ ਅੰਤ ਹੀ ਲੈਣਾ ਕਿ ਮਤਲਬ ਉਹਨੂੰ ਮਾਰ ਕੇ ਥੱਲੇ ਲਾਉਣਾ ਸਾਨੂੰ ਤਾਂ ਇਹ ਸ਼ੱਕ ਲੱਗਦਾ ਪਿਆ ਕਿ ਕੌਣ ਚਾਹੁੰਦਾ ਵਾ ਇਹ ਠੀਕ ਹੈ ਕੌਣ ਇੱਕ ਹੋਰ ਬਰਗਾੜੀ ਬਣਾਉਣਾ ਚਾਹੁੰਦਾ ਹੈ ਬਰਗਾੜੀ ਦੇ ਵਿੱਚ ਵੀ ਉਹ ਜਿਨ੍ਹਾਂ ਨੂੰ ਦੋ ਗੋਲੀਆਂ ਲੱਗੀਆਂ ਹੈ ਅੱਜ ਤੱਕ ਉਹਨਾਂ ਦਾ ਇਨਸਾਫ਼ ਮੰਗਿਆ ਜਾ ਰਿਹਾ ਫਿਰ ਇੱਥੇ ਇਨਸਾਫ਼ ਮੰਗਣ ਲੱਗ ਪਾਂਗੇ ਕਿ ਗੁਰਜੀਤ ਸਿੰਘ ਨੂੰ ਮਰ ਗਿਆ ਉਹਨੂੰ ਕਿੰਨੇ ਮਾਰਿਆ ਇਹ ਗੱਲਾਂ ਸਾਰੀਆਂ ਲੋਕਾਂ ਦੇ ਸਾਹਮਣੇ ਨੇ ਪਰ ਹੁਣ ਜੇ ਮੁੱਖ ਮੰਤਰੀ ਸਾਹਿਬ ਨੂੰ ਜਾਂ ਲੀਡਰਾਂ ਨੂੰ ਨਹੀਂ ਦਿਖਦੀਆਂ ਜਾਂ ਉਹ ਮਾਰਨਾ ਹੀ ਚਾਹੁੰਦੇ ਨੇ ਇਹ ਤਾਂ ਹੁਣ ਮੁੱਖ ਮੰਤਰੀ ਸਾਹਿਬ ਨੇ ਸੋਚਣਾ ਹੈ ਕਿ ਉਹਨਾਂ ਆਪਣੇ ਸਿਰ ਤੇ ਇਹ ਲੈਣਾ ਵਾ ਇਹ ਤਾਂ ਬਾਹਰ ਆਪਣੇ ਸਿਰ ਤੇ ਲਵਾਉਣਾ ਵਾ ਠੀਕ ਹੈ ਠੀਕ ਹੈ ਕਾਨੂੰਨ ਬਣਾਉਣਾ ਹੀ ਬਣਾਉਣਾ ਤੈਨੂੰ ਬਣਾ ਦੋ ਉਹਨੂੰ ਲਟਕਾ ਕਿਉਂ ਰਿਹਾ ਹੋ ਓਕੇ ਠੀਕ ਹੈ ਸਾਨੂੰ ਸਵੇਰੇ ਇਹਨਾਂ ਵੱਲੋਂ ਜਿਹੜੇ ਗੁਰਪ੍ਰੀਤ ਸਿੰਘ ਜੀ ਨੇ ਕੋਆਰਡੀਨੇਟਰ ਵੱਲੋਂ ਮੈਸੇਜ ਆਇਆ ਸੀਗਾ ਸਗਾ ਕਿ ਆਹ ਕੋਆਰਡੀਨੇਟਰ ਨੇ ਬਾਕੀ ਜਿਹੜੀ ਸਾਡੀ ਟੀਮਸ ਲੱਗੀਆਂ ਇੱਥੇ ਡਾਕਟਰ ਸਾਹਿਬ ਦਾ ਵੀ ਮੈਸੇਜ ਆਇਆ ਸੀ ਕਿਉਂਕਿ ਬਹੁਤ ਹਾਈਟ ਤੇ ਨੇ ਸਾਡੀ ਕੋ ਐਕਸੈਸ ਨਹੀਂ ਹੈ ਕਿਉਂਕਿ ਇਹਨਾਂ ਦੇ ਆਪਣੇ ਸਮਰਥਕ ਜਦੋਂ ਉੱਪਰ ਚਾਹ ਪਾਣੀ ਜਾਂ ਆਦਰਵਾਇਜ਼ ਮਿਲਣ ਜਾਂਦੇ ਆ ਉਹੀ ਸਾਨੂੰ ਉੱਪਰੋਂ ਮੈਸੇਜ ਲਾਉਂਦੇ ਨੇ ਕਿ ਉੱਪਰ ਕਿਸ ਤਰ੍ਹਾਂ ਹੈਗਾ ਤਾਂ ਜਿਵੇਂ ਉਹਨਾਂ ਨੇ ਦੱਸਿਆ ਅਨੁਸਾਰ ਜਦੋਂ ਉਹ ਉੱਪਰ ਗਏ ਸਾਹਿਬ ਸਿੰਘ ਜੀ ਉੱਪਰ ਗਿਆ ਸਵੇਰ ਤੋਂ ਉਹਨਾਂ ਨੇ ਦੱਸਿਆ ਕਿ ਭਾਈ ਗੁਰਦੀਪ ਸਿੰਘ ਖਾਲਸਾ ਜੀ ਜਿਵੇਂ ਹੈਗੇ ਨੇ ਅਨਕੌਂਸ਼ੀਅਸ ਨੇ ਗਏ ਤੇ ਉਹਨਾਂ ਨੇ ਦਵਾਈ ਨਹੀਂ ਲੈ ਰਹੇ ਉਹ ਕੱlde ਤਾਂ ਫਿਰ ਸਾਡੇ ਡਾਕਟਰਸ ਨੇ ਵੀ ਕਾਫੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਅਸੀਂ ਵੀ ਦੋਨੋਂ ਉਸੇ ਸਡੀਐਸਪੀ ਸਾਹਿਬ ਤੋਂ ਮੈਡੀਕਲ ਸੀ ਆਏ ਤਾਂ ਉੱਪਰ ਗੱਲ ਕੀਤੀ ਤਾਂ ਇਹ ਸਾਫ ਸਿੰਘ ਨੇ ਵੀ ਦੱਸ ਰਏ ਸੀਗੇ ਕਿ ਉਹ ਖਾਣਾ ਨਹੀਂ ਜਾ ਰਹੇ ਤੇ ਦਵਾਈ ਨਹੀਂ ਲੈ ਰਹੇ ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਬੀਪੀ ਸ਼ੂਗਰ ਲੱਗਦਾ ਕਿਸਮ ਜਿਹੜੀ ਹੈਗੀਆਂ ਪ੍ਰੋਬਲਮਸ ਚੱਲ ਰਹੀਆਂ ਨੇ ਜਿੱਦੇ ਕਿ ਮੈਡੀਸਨ ਚੱਲ ਰਹੀ ਸੀਗੀ ਤਾਂ ਹੁਣ ਜਦੋਂ ਮੈਡੀਸਨ ਨਹੀਂ ਜਾ ਰਹੀ ਤੇ ਜਿਸ ਤਰ੍ਹਾਂ ਦਾ ਮੌਸਮ ਹੈ ਉਸ ਨਾਲ ਉਹਨਾਂ ਨੇ ਸਿਹਤ ਵਿਗੜ ਲਿਆ ਤਾਂ ਸਾਡੇ ਵੱਲੋਂ ਉਹਨਾਂ ਨੂੰ ਇਹੀ ਅਪੀਲ ਕੀਤੀ ਗਈ ਜਿਹੜੇ ਨਾਲ ਬੈਠੇ ਸੀ ਸੀ ਉਹਨਾਂ ਨੂੰ ਵੀ ਇਹੀ ਕਿਹਾ ਸਾਡੀ ਡਾਇਰੈਕਟ ਗੱਲ ਤਾਂ ਹੋ ਨਹੀਂ ਪਾਈ ਉਹਨਾਂ ਨਾਲ ਤਾਂ ਸੀ ਉਹਨਾਂ ਨੇ ਇਹੀ ਕਿਹਾ ਵੀ ਜਦੋਂ ਵੀ ਹੁੰਦੇ ਸਾਡੀ ਆਪਣਾ ਗੱਲ ਵੀ ਕਰਵਾ ਦਿਓ ਅਦੇ ਵੀ ਅਸੀਂ ਉਹਨਾਂ ਨੂੰ ਇਹ ਅਪੀਲ ਕੀਤੀ ਹੈ ਕਿ ਤੁਸੀਂ ਇਹਨਾਂ ਨੂੰ ਥੋੜਾ ਥੋੜਾ ਮੈਡੀਸਨ ਦਾ ਜਾਂ ਪਾਣੀ ਦਿਓ ਆਪਾਂ ਨੂੰ ਉਹਨਾਂ ਨੂੰ ਸੇਧ ਦੀ ਬਹੁਤ ਚਿੰਤਾ ਹੈ ਦੂਸਰੀ ਗੱਲ ਜਿਤ ਤੱਕ ਲਾਅ ਨੂੰ ਲੈ ਕੇ ਹੈਗਾ ਤਾਂ ਉਸ ਸੰਬੰਧ ਇਹ ਹੈ ਕਿ ਅਸੀਂ ਪ੍ਰਸ਼ਾਸਨ ਵੱਲੋਂ ਮਲਟੀਪਲ ਟਾਈਮਸ ਅਸੀਂ ਹਾਈ ਪਲੇਟਫਾਰਮ ਤੇ ਸੀਨੀਅਰ ਆਪਣੇ ਅਧਿਕਾਰੀਆਂ ਨਾਲ ਤੇ ਗਵਰਨਰ ਲੈਵਲ ਤੱਕ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਰਿਆਂ ਵੱਲੋਂ ਇਹ ਮੈਟਰ ਰੇਜ਼ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਹੀ ਮਾਨਯੋਗ ਸੀਐਸਐਮ ਸਾਹਿਬ ਵੱਲੋਂ ਮੀਟਿੰਗ ਕੀਤੀ ਗਈ ਸੀ ਜਿਹੜਾ ਕਿ ਆਪਣੇ ਮੋਰਚੇ ਦੇ ਡਿਪਟੀ ਕੋਆਰਡੀਨੇਟਰ ਨੇ ਇਹਨਾਂ ਵੱਲੋਂ ਗਵਰਨਮੈਂਟ ਲੈਵਲ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਨਾਲ ਬੈਠ ਕੇ ਸਾਰਾ ਲਾਅ ਦੀ ਡਰਾਫਟਿੰਗ ਸਾਰਾ ਕੁਝ ਖੁਦ ਸ਼ਾਮਲ ਹੋ ਕੇ ਸਾਰਾ ਕਰਵਾਇਆ ਗਿਆ ਤੇ ਦੇ نو ਬੈਟਰ ਅਬਾਊਟ ਦਾ ਡਿਟੇਲਸ ਜਦੋਂ ਤੁਸੀਂ ਬੋਲੇ ਹੈ ਕਿ ਕਿਸੇ মিডিਆ ਚ ਆਈ ਹੈ इवन ਸਾਰੀ ਜਿਹੜੀ মিডিਆ ਤੋਂ ਹੀ ਕਾਫੀ ਆਪਾਂ ਨੂੰ ਦੇਖੋ ਪਤਾ ਚੱਲਦੀ ਹੈ ਸਾਰੇ মিডিਆ 'ਚ ਹੁਣ ਤੱਕ ਇਹੀ ਆਇਆ ਵੀ ਲਾਅ ਆਉਣ ਹੈ ਨਾ ਉਹਨਾਂ ਵਾਲੀ ਕਿਤੇ ਵੀ ਕਿਸੇ ਪਾਸੋਂ ਵੀ ਨਾਟ ਫਰਮ ਐਨੀ ਕੋਰਨਰ ਆਈ ਹੈ ਗੱਲ ਇਸ ਦਾ ਕਿ ਤਾਂ ਸੀ ਇਹਨਾਂ ਨੂੰ ਵੀ ਕਿਹਾ ਵੀ ਇਸ ਨੂੰ ਲੈ ਕੇ ਇਹ ਨਿਰਾਸ਼ਾ ਨਹੀਂ ਹੋਣਾ ਚਾਹੀਦਾ ਤੇ ਉਹਨਾਂ ਨੂੰ ਵੀ ਦੇਖੋ ਇਹ ਅਸੀਂ ਤਾਂ ਜਿਹੜੀ ਬੇਨਤੀਆਂ ਕਰਨੀਆਂ ਕਰਨੀਆਂ ਸੀ ਇਹਨਾਂ ਨੂੰ ਵੀ ਇਹੀ ਬੇਨਤੀ ਕਰਨ ਆਏ ਸੀ ਕਿ ਤੁਹਾਡੀ ਗੱਲ ਉਹ ਜ਼ਿਆਦਾ ਸੁਣਨਗੇ ਤੁਸੀਂ ਵੀ ਆਪਣੇ ਵੱਲੋਂ ਸਾਡਾ ਮੈਸੇਜ ਲਾਓ ਕਿ ਆਪਣਾ ਸੇਧਾ ਖਿਆਲ ਰੱਖਣਾ